ਸਭ ਤੋਂ ਪਹਿਲੇ ਮੈਂ ਫਤਿਹ ਅਸ ਕਰਦਾ ਜੀ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਕੀ ਫਤਿਹ ਤੇ ਮੈਂ ਧੰਨਵਾਦ ਕਰਨਾ ਚਾਹਣਾ ਹੈ ਸਾਡੇ ਵਕਫ ਵਕ ਫੀਲਡ ਤੋਂ ਜਿਹੜੇ ਸਾਡੇ ਬਹੁਤ ਸਪੈਸ਼ਲ ਗੈਸਟ ਆਏ ਹੈ ਜਿਨ੍ਹਾਂ ਨੇ ਆਪਣੇ ਵਿਚਾਰ ਅੱਜ ਪੰਜਾਬ ਬਾਰੇ ਹਾਲਾਤ ਬਾਰੇ ਦਿੱਤੇ ਹੈ ਬਹੁਤ ਵਧੀਆ ਉਪਰਾਲਾ ਮੈਂ ਕਹਿਣਾ ਚਾਹੁੰਦਾ ਚੰਦੂ ਮਰਾਲਾ ਸਾਹਿਬ ਚੀਮਾ ਸਾਹਿਬ ਤੁਸੀਂ ਜਿਹੜਾ ਆਰਗੇਨਾਈਜ਼ ਕੀਤਾ ਹੈ ਤੇ ਜਦੋਂ ਗੱਲਾਂ ਕਰੀਦੀਆਂ ਕਈ ਚੀਜ਼ਾਂ ਨਵੀਆਂ ਆ ਜਾਂਦੀਆਂ ਜਿਹੜੀਆਂ ਆਪਾਂ ਸੋਚਦੇ ਨਹੀਂ ਸੋ ਡਿਸਕਸ਼ਨ ਨਾਲ ਹੀ ਕੋਈ ਰਿਜ਼ਲਟ ਆਉਂਦਾ ਹੈ ਜੇ ਬੰਦਾ ਡਿਸਕਸ਼ਨ ਨਾ ਹੀ ਕਰੇ ਤੇ ਆਪਣੇ ਵਿੱਚ ਹੀ ਰਹੇ ਤੇ ਜਿਹੜਾ ਦੂਜਾ ਵਿਊ ਪਬਲਿਕ ਵਿਊ ਉਹ ਕਿਤੇ ਕਿਤੇ ਰਹਿ ਜਾਂਦਾ ਮੈਂ ਜੋ ਦੇਸ਼ ਦੀ ਹਾਲਾਤ ਹੈ ਤੇ ਪੰਜਾਬ ਦੀ ਹਾਲਾਤ ਹੈ ਪਹਿਲੇ ਉਹ ਸੋਚ ਲਈ ਹੈ ਕਿ ਆਪਾਂ ਕੋਈ ਵੀ ਚੀਜ਼ ਕਰਨੀ ਹੋਏ ਪੋਜ਼ਿਟਿਵ ਤੇ ਨੈਗੇਟਿਵ ਦੇਖਣੀ ਚਾਹੀਦੀ ਹੈ ਚੀਜ਼ ਪਹਿਲੇ ਮੈਂ ਪੰਜਾਬ ਦਾ ਸਿਚੁਏਸ਼ਨ ਦੱਸਣਾ ਚਾਹਣਾ ਸਭ ਤੋਂ ਵੱਡਾ ਡਿਸਐਡਵਾਂਟੇਜ ਕੀ ਹੈ ਪੰਜਾਬ ਨੂੰ ਆਪਾਂ ਲੈਂਡਲੌਕਡ ਸਟੇਟ ਹੈ ਮਤਲਬ ਦੁਨੀਆਂ 'ਚ ਦੇਖ ਲੋ ਉਹ ਮੁਲਕ ਤਰੱਕੀ ਕਰ ਰਹੇ ਆ ਜਿਨ੍ਹਾਂ ਕੋਲੇ ਪੋਰਟ ਹੈ ਜਿੱਥੇ ਰॉ ਮਟੀਰੀਅਲ ਐਕਸਪੋਰਟ ਇੰਪੋਰਟ ਜਿਹੜੇ ਜੇਤੀ ਹੋ ਜਾਣ ਜਿੰਨੇ ਵੀ ਦੇਖ ਲੋ ਮੁਲਕ ਆਪਾਂ ਜਿਵੇਂ ਉੱਤੇ ਆ ਲੈਂਡ ਲੋਕਡ ਹੈ ਦੂਜੀ ਵੱਡੀ ਕਮੀ ਹੈ ਆਪਣੇ ਕੋਲੇ ਕੋਈ ਨੈਚੁਰਲ ਰਿਸੋਰਸ ਨਹੀਂ ਨਾ ਪੈਟਰੋਲ ਆਪਣੇ ਕੋਲੇ ਨਾ ਆਪਣੇ ਕੋਲੇ ਸੋਨਾ ਨਾ ਆਪਣੇ ਕੋਲੇ ਕੋਈ ਕੋਲਾ ਹੈ ਜਿੰਨੇ ਵੀ ਨੈਚੁਰਲ ਰਿਸੋਰਸ ਜਿਹੜੇ ਦੁਨੀਆ 'ਚ ਹੈਗੇ ਲੋਕਾਂ ਕੋਲੇ ਕੋਈ ਜ਼ਿੰਕ ਹੁੰਦਾ ਹੈ ਕਿਤੇ ਕੋਈ ਮੈਟਲ ਹੁੰਦਾ ਹੈ ਕਿਤੇ ਨਾ ਕਿਤੇ ਹਰ ਸੂਬਾ ਕਿਸੇ ਨਾ ਕਿਸੇ ਨੈਚੁਰਲ ਰਿਸੋਰਸ ਕਰਕੇ ਹੀ ਵਧਦਾ ਹੁੰਦਾ ਹੈ ਅਰਬ ਬੋਲਡ ਦੇਖ ਲੋ ਕੱਲੇ ਤੇਲ ਕਰਕੇ ਉਹਨਾਂ ਕੋਲੇ ਕੱਲੀ ਮਿੱਟੀ ਹੈ ਤੇ ਤੇਲ ਹੈ ਅੱਜ ਦੁਨੀਆ ਤੇ ਰਾਜ ਕਰ ਰਹੇ ਆਪਣੇ ਕੋਲ ਇੰਨੇ ਵਧੀਆ ਖੇਤ ਐ ਤੇ ਆਪਣੇ ਕੋਲ ਕੁਝ ਨਹੀਂ ਐ ਅੱਜ ਇੱਕ ਕਤਾਰ ਐ ਕਤਾਰ ਕੋਲ ਤੀਰ ਹੈ ਨਹੀਂ ਪਰ ਉਹਨਾਂ ਕੋਲ ਗੈਸ ਹੈ ਇਕੱਲੇ ਗੈਸ ਦੇ ਸਿਰ ਤੇ ਅੱਜ ਉਹ ਦੁਨੀਆ ਚ ਸਭ ਤੋਂ ਅਮੀਰ ਦੇਸ਼ ਐ ਆਪਾਂ ਪਹਿਲੇ ਆਪਣੇ ਪੰਜਾਬ ਨੂੰ ਸਮਝੀਏ ਆਪਣੇ ਕੋਲ ਕੀ ਐ ਆਪਣੇ ਕੋਲ ਇਕੱਲੀ ਜ਼ਮੀਨ ਐ ਤੇ ਪਾਣੀ ਐ ਉਹ ਪਾਣੀ ਵੀ ਹੈ ਨਹੀਂ ਹੁਣ ਜਿਵੇਂ ਦੱਸਿਆ ਗਿਆ ਪਾਣੀ ਤਾਂ ਚਲਾ ਗਿਆ ਹੁਣ ਕੱਲੀ ਜ਼ਮੀਨ ਨਾਲ ਆਪਾਂ ਕਿੱਥੇ ਤੱਕ ਪੰਜਾਬ ਨੂੰ ਲੈ ਜਾ ਸਕਦੇ ਆ ਕਣਕ ਤੇ ਝੋਨੇ ਸਬਜ਼ੀਆਂ ਲਾ ਲੋਂਗੇ ਹੋਰ ਲਾ ਲੋਂਗੇ ਕਿੰਨਾ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੇ ਕਈ ਬੰਦੇ ਗਲਤ ਅਰੀ ਕਰਨੀ ਚਾਹੀਦੀ ਕੋਈ ਕਹਿੰਦੇ ਆਜ਼ਾਦ ਕਰ ਦਿਓ ਪੰਜਾਬ ਨੂੰ ਉਹ ਕਰ ਲੋ ਮੈਂ ਇੱਕ ਤਾਂ ਹਿਸਾਬ ਜੋੜ ਰਿਆ ਸੀ ਆਪਾਂ ਜੇ ਆਪਾਂ ਸਭੀ ਖਾਤਾ ਜੋੜੀਏ ਆਪਣੇ ਪੰਜਾਬ 'ਚ ਕਿੰਨੀ ਆਮਦਨ ਹੋ ਸਕਦੀ ਹੈ ਆਪਣੀ ਮੈਂ ਕਹਿੰਦਾ ਜਿੰਨਾ ਕਣਕ ਤੇ ਝੋਨਾ ਆਈ ਹੈ ਨਾ ਆਪਣੇ ਕੋਲੇ ਤੇ ਕਣਕ ਤੇ ਝੋਨਾ ਆਪਾਂ ਸਾਰਾ ਵੇਚੀਏ ਪੂਰੇ ਦੇਸ਼ ਨੂੰ ਆਪਾਂ ਆਪਾਂ ਐਕਸਪੋਰਟ ਕਰੀਏ 60-65 ਹਜ਼ਾਰ ਕਰੋੜ ਜਾਂ 70 ਹਜ਼ਾਰ ਕਰੋੜ ਤੋਂ ਵੱਧ ਤਾਂ ਹੀ ਨਹੀਂ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਤਨਖਾਹ ਵੀ 50 ਹਜ਼ਾਰ ਕਰੋੜ ਹੈ ਤੇਲ ਕਿਥੋਂ ਖਰੀਦੋਗੇ ਸੋ ਆਪਣੀ ਜਿਹੜੀ ਪ੍ਰੋਬਲਮ ਹੈ ਕਿ ਆਪਾਂ ਨੂੰ ਆਪਣੇ ਸੂਬੇ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਣਾ ਹੈ ਆਪਣੇ ਕੋਲੇ ਐਗਰੀਕਲਚਰ ਇੱਕ ਲਿਮਿਟ ਹੈ ਐਗਰੀਕਲਚਰ ਤੋਂ ਹੁਣ 60 ਕੁਇੰਟਲ ਦੇ ਬਾਅਦ 70 ਕੁਇੰਟਲ ਹੋ ਜਾਉ ਮੰਨ ਹੋ ਜਾਊਗਾ 90 ਮੰਨ ਹੋ ਜਾਊਗਾ 90 ਦੇ ਬਾਅਦ ਹੋਰ ਸਾਇੰਟਿਫਿਕ ਆ ਕੇ ਜੇ ਉਹਨਾਂ 100 ਮੰਨ ਹੋ ਜਾਊਗਾ ਇਹ ਤੋਂ ਬਾਅਦ ਕਿੰਨਾ ਕੁ ਜਾਊਗਾ ਸੋ ਪਹਿਲੀ ਗੱਲ ਹੈ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਸਰਕਾਰ ਚ ਆਇਆ ਮੈਂ ਵੱਡੇ ਬਾਦਲ ਸਾਹਿਬ ਕੋਲੇ ਬੈਠਿਆ ਤੇ ਅਸੀਂ ਬਹਿ ਕੇ ਅਸੀਂ ਦੇਖਿਆ ਕਿ ਆਪਣੇ ਚ ਕਮੀਆਂ ਕੀ ਐ ਤੇ ਸਟਰੈਂਥਸ ਕੀ ਐ ਜੋ ਕਮੀਆਂ ਦੇਖਿਆ ਕਿ ਆਪਾਂ ਜਮਾ ਲੈਂਡਲੌਕਡ ਐ ਫਿਰ ਉਹਦਾ ਇਲਾਜ ਕੀ ਐ ਦੁਨੀਆ ਨਾਲ ਕਨੈਕਟੀਵਿਟੀ ਚਾਹੀਦੀ ਐ ਜੇ ਜੇ ਸਮੁੰਦਰ ਨਹੀਂ ਹੈ ਤਾਂ ਉਹ ਹਵਾਈ ਜਹਾਜ਼ ਬਣਾ ਐਡੇ ਬਣਾ ਲਓ ਜਿਹੜੀਆਂ ਸਰਕਾਂ ਪਲਾਨ ਹੋਈਆਂ ਸੀ ਉਹ ਉਸ ਨਜ਼ਰੀਏ ਨੂੰ ਦੇਖ ਕੇ 에어ਪੋਰਟ ਤੇ ਸਰੀਆ ਉਸ ਤੋਂ ਅਸੀਂ ਬਹਿ ਕੇ ਪਲਾਨ ਕੀਤੇ ਸੀ ਹੁਣ ਆਪਾਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ ਕਿੰਡਸਟਰੀ ਪੰਜਾਬ ਚ ਆਏ ਇੰਡਸਟਰੀ ਕਿਉਂ ਆਊਗੀ ਪਹਿਲੇ 30 40 ਸਾਲ ਪਹਿਲੇ ਹੁੰਦਾ ਸੀ ਲਸਾਂਸ ਰਾਜ ਜੇ ਤੁਹਾਡੇ ਕੋਲ ਲਾਇਸੈਂਸ ਸਰਕਾਰ ਦਿੰਦੀ ਹੁੰਦੀ ਸੀ ਜਿਹਦੇ ਸੂਬੇ ਨੂੰ ਲਾਇਸੈਂਸ ਮਿਲ ਜਾਂਦਾ ਸੀ ਇੰਡਸਟਰੀ ਭੱਜ ਕੇ ਉੱਥੇ ਜਾਂਦੀ ਸੀ ਹੁਣ ਲਾਇਸੈਂਸ ਰਾਜ ਨਹੀਂ ਹੈ ਜਿੱਥੇ ਜੀਕ ਉਹ ਇੰਡਸਟਰੀ ਵਾਲਾ ਕਰਦਾ ਹੈ ਉੱਥੇ ਉਹ ਜਾਂਦਾ ਉਹਦਾ ਮਨਮੰਦਾ ਹੈ ਉਹ ਕੀ ਆਊਗਾ ਪੰਜਾਬ ਕੋਲ ਇੰਡਸਟਰੀਸ ਲਾਊਗਾ ਕਿ ਤੁਸੀਂ ਕੀ ਦਿਓਗੇ ਆਪਾਂ ਕਹਿੰਨੇ ਆਹ ਵੀ ਫ੍ਰੀ ਆਹ ਵੀ ਫ੍ਰੀ ਆਹ ਵੀ ਫ੍ਰੀ ਥੋੜੀ ਚਿੱਠੀ ਲੈ ਕੇ ਉਹ ਹਰਿਆਣੇ ਚਲੇ ਜਾਊਗਾ ਉਹ ਕਹਿੰਦੇ ਪੰਜਾਬ ਵਾਲੇ ਆਹ ਕਹਿੰਦੇ ਆ ਤੁਸੀਂ ਦੱਸੋ ਕੀ ਦਿਓਗੇ ਦੋਨਾਂ ਦੀ ਚਿੱਠੀ ਲੈ ਕੇ ਤੀਜੇ ਕੋਲੇ ਚਲਾ ਜਾਂਦਾ ਜਿੱਥੇ ਸਭ ਤੋਂ ਵਧੀਆ ਜਿਹੜਾ ਸਾਰਾ ਕੁਝ ਦੇਣ ਦੇਣ ਨੂੰ ਤੇਰਾ ਹੈਗਾ ਸੀ ਕਿਨੂੰ ਉੱਥੇ ਲਾ ਦਾਂਗੇ ਹੁਣ ਆਪਣੇ ਕੋਲ ਕੀ ਦੇਣ ਨੂੰ ਤਿਆਰ ਆਪਾਂ ਪੋਰਟ ਤੋਂ ਵੀ ਦੂਰ ਐ ਕੱਲਾ ਵਾਧ-ਵਾਧ ਬਿਜਲੀ ਕਰਦਾਂਗੇ ਸਸਤੀ ਕਰਦਾਂਗੇ ਹੋਰ ਆਪਣੇ ਕੋਲੇ ਨਾ ਉਹ ਜਿਹੜਾ ਦੇਖੂਗਾ ਇੰਡਸਟਰੀਲਿਸ ਉਹ ਦੇਖੂਗਾ ਯਾਰ ਮੈਂ ਮਾਲ ਲਿਓਣਾ ਰੌ ਮਟੀਰੀਅਲ ਆਉਣਾ ਕਿੱਥੋਂ ਆਊਗਾ ਤੇ ਐਕਸਪੋਰਟ ਕਰਨਾ ਉਹ ਕਿੱਥੇ ਜਾਊਗਾ ਸੋ ਆਪਣੀ ਜਿਹੜੀ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਜਿਹੜੀ ਅੱਜ ਦੀ ਸਿਚੁਏਸ਼ਨ ਹੈ ਆ ਸਿਚੁਏਸ਼ਨ ਵਿੱਚ ਆਪਾਂ ਨੂੰ ਆਪਣੀ ਜਿਹੜੀ ਸਟਰੈਂਥ ਹੈ ਜਿਵੇਂ ਦੋ ਤਿੰਨ ਗੱਲਾਂ ਦੀ ਗੱਲ ਹੋਈ ਹੈ ਆਪਾਂ ਸਟਰੈਂਥ ਨੂੰ ਜ਼ਿਆਦਾ ਐਕਸਪਲੋਰ ਕਰੀਏ ਮੈਂ ਪੋਲੈਂਡ ਦੀ ਇੱਕ ਦੇਸ਼ ਹੈ ਪੋਲੈਂਡ ਉਹਦੀ ਗੱਲ ਕਰਨਾ ਚਾਹਣਾ ਹੈ ਪੋਲੈਂਡ ਜਿਵੇਂ ਆਪਣੇ ਵਰਗਾ ਹਸਾਬ ਹੈ ਉੱਥੇ ਐਗਰੀਕਲਚਰ ਸੇਟ ਸੀ 97% ਉਹਨਾਂ ਦਾ ਐਗਰੀਕਲਚਰ ਉਹ ਰੌਅ ਹੀ ਸੀ ਰੌਅ ਮਰ ਉਹਨਾਂ ਨੇ ਦੇਖਿਆ ਕਿ ਆਪਣੇ ਜਿੰਨਾ ਅਸੀਂ ਬਣਾਉਣੇ ਆ ਜਿਹੜਾ ਜਿਵੇਂ ਆਪ ਕੰਨ ਤੇ ਛੋਣਾ ਉਹ ਵੀ ਸਿਸਟਮ ਸੀ ਪ੍ਰੋਸੈਸਿੰਗ ਨਹੀਂ ਸੀ ਉਹਨਾਂ ਨੇ ਮਿਸ਼ਨ ਬਣਾ ਲਿਆ ਕਿ ਆਪਣੇ ਸਟੇਟ ਆਪਣੇ ਕੰਟਰੀ ਨੂੰ ਬਚਾਉਣ ਵਾਸਤੇ ਆਪਾਂ ਵੈਲਿਊ ਐਡੀਸ਼ਨ ਕਰਨ ਵਾਸਤੇ ਜੌਬ ਕ੍ਰिएशन ਵਾਸਤੇ ਪ੍ਰੋਸੈਸਿੰਗ ਵਿੱਚ ਲੱਗੀਏ ਉਹਨਾਂ ਨੇ 20 ਸਾਲ ਲੱਗੇ ਉਹਨੂੰ 20 ਸਾਲ ਲੱਗੇ ਅੱਜ 97% ਜੋ ਉੱਥੇ ਚੀਜ਼ ਪ੍ਰੋਡਿਊਸ ਕਰ ਰਹੇ ਐ ਉਹ ਪ੍ਰੋਸੈਸ ਆਪ ਹੀ ਕਰਦੇ ਐ ਆਪ ਹੀ ਪ੍ਰੋਸੈਸ ਕਰਦੇ ਐ ਪ੍ਰੋਸੈਸ ਕਰਕੇ ਉਹ ਐਕਸਪੋਰਟ ਕਰਦੇ ਐ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਐ ਇੰਡਸਟਰੀ ਜਿਵੇਂ ਤੁਸੀਂ ਕਹਿੰਦੇ ਕਿ ਆਊਗੀ ਕਿਉਂ ਆਊਗੀ ਕਿਵੇਂ ਆਊਗੀ ਇੰਡਸਟਰੀ ਉੱਥੇ ਆਉਂਦੀ ਐ ਜਿੱਥੇ এনਵਾਇਰਨਮੈਂਟ ਚੰਗਾ ਹੋਏ ਤੇ ਇਨਫਰਾਸਟ੍ਰਕਚਰ ਚੰਗਾ ਹੋਏ ਇਨਫਰਾਸਟ੍ਰਕਚਰ ਦਾ ਮਤਲਬ ਹੈ ਬਿਜਲੀ ਰੋਡ ਕਨੈਕਟੀਵਿਟੀ 에ਅਰ ਕਨੈਕਟੀਵਿਟੀ ਪੋਰਟ ਤਾਂ ਆਪਣੇ ਕੋਲ ਹੈ ਨਹੀਂ ਤੁਸੀਂ ਦੇਖਿਆ ਹੋਣਾ ਅਕਾਲੀ ਦਲ ਸਰਕਾਰ ਨੇ ਜ ਕਿਸਤੇ ਜੋਰ ਲਾਇਆ ਇਨਫਰਾਸਟ੍ਰਕਚਰ ਤੇ ਤਾਂ ਹੀ ਇਨਵੈਸਟਮੈਂਟ ਆਉਗੀ ਜੇ ਸੜਕਾਂ ਚੰਗੀਆਂ ਹੋਣ ਤੇ ਬਿਜਲੀ 24 ਘੰਟੇ ਹੋਏ ਤੇ ਤੁਹਾਡੇ ਹਵਾਈ ਅੱਡੇ ਨਾਲ ਕਿਤੇ ਮਰਜ਼ੀ ਜਾਓ ਅੱਜ ਮੁਹੱਲੀ ਜਿਹੜਾ ਬਣਿਆ ਨਾ ਡਿਵੈਲਪ ਹੋਇਆ ਹੈ ਉਹਦਾ ਬਹੁਤ ਵੱਡਾ ਕਾਰਨ ਹੈ ਮਹਾਲੀ ਇੰਟਰਨੈਸ਼ਨਲ 에ਅਰਪੋਰਟ ਜਿਹੜਾ ਅਸੀਂ ਬਣਾਇਆ ਆ। ਆਈਟੀ ਇੰਡਸਟਰੀ ਉੱਥੇ ਨਾਲ ਦੇ ਨਾਲ ਆ ਗਈ। ਦੂਜੀ ਵੱਡੇ ਵੱਡੇ ਕੰਪਨੀਆਂ ਨਾਲ ਦੇ ਨਾਲ ਆ ਗਈਆਂ ਕਿਉਂਕਿ 에ਅਰ ਕਨੈਕਟੀਵਿਟੀ ਹੋ ਗਈ। ਉਵੇਂ ਰੋਡ ਕਨੈਕਟੀਵਿਟੀ। ਜਿਹੜਾ ਅੱਜ ਅਸੀਂ ਮੈਨੂੰ ਯਾਦ ਹੈ ਮੈਂ ਤੇ ਵੱਡੇ ਬਾਲ ਸੇ ਬੈਠੇ ਸੀ। ਘੰਟੇ ਦੇ ਅੰਦਰ ਅੰਦਰ ਅਸੀਂ ਫੈਸਲਾ ਕਰ ਲਿਆ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ ਫੋਰ ਲੇਨਾਂ ਐਕਸਪ੍ਰੈਸਵੇ ਨਾਲ ਜੋੜਨਾ। ਤੇ ਨਾਲ ਦੇ ਨਾਲ ਅਸੀਂ ਪਲੈਨਿੰਗ ਕਰਕੇ ਦੇਖੋ 5 ਸਾਲ ਦੇ ਅੰਦਰ ਜੋੜ ਦਿੱਤਾ ਸਾਰੇ ਹਾਈਵੇ ਨੈਟਵਰਕ ਨਾਲ ਹੁਣ ਉਸ ਨੈਟਵਰਕ ਨੂੰ ਦੇਖ ਕੇ ਜਦੋਂ ਬਾਹਰਲੇ ਆਉਂਦੇ ਇਨਵੈਸਟਰ ਹੁਣ ਆਪਣੇ ਅੱਜ ਦੇ ਸੀਐਮ ਗਏ ਸੀ ਬੰਬੇ ਇਨਵੈਸਟਮੈਂਟ ਲੈਣ ਵਾਸਤੇ ਭਗਵੰਦ ਮਾਨ ਕੀ ਕਹਿੰਦਾ ਸੀ ਸਾਡੇ ਬਿਜਲੀ ਸਰਪਲਸ ਹੈ ਜੀ ਸਾਡੇ ਹਾਈਵੇ ਸੜਕ ਬੈਸਟ ਹੈ ਸਾਡੇ 에ਅਰਪੋਰਟ ਇਹਦੇ ਹੈ ਗੱਲ ਤਾਂ ਉਹੀ ਗੱਲ ਕਰ ਰਿਹਾ ਨਾ ਤਿੰਨੇ ਚੀਜ਼ਾਂ ਦੀ ਕਿ ਐਰਪੋਰਟ ਰੋਡ ਆ ਜਿਹੜੇ ਚੀਜ਼ਾਂ ਤੇ ਜਿਹੜਾ ਮੈਂ ਫੋਕਸ ਮੈਂ ਕਲੀਅਰ ਹੈ ਫੂਡ ਪ੍ਰੋਸੈਸਿੰਗ ਇਸ ਦਾ ਬੇਨ ਫੋਕਸ ਆਪਣਾ ਸਟੇਟ ਦਾ ਹੋਣਾ ਚਾਹੀਦਾ ਐਂਡ ਸਮਾਲ ਐਂਡ ਸਮਾਲ ਐਂਡ ਮਾਈਕਰੋ ਇੰਡਸਟਰੀ ਕਿਉਂਕਿ ਅਸਲੀ ਵੱਡੀ ਜਿਹੜੀ ਫੈਕਟਰੀਆਂ ਨਾ ਅੱਜ ਕੱਲ ਟੈਕਨੋਲੋਜੀ ਆ ਇੰਨੀ ਆ ਗਈ ਭਾਵੇਂ ਤੁਸੀਂ 5000 ਗੱਡੀਆਂ ਦੇ ਫੈਕਟਰੀ ਲਾ ਲੋ ਕਾਰ ਦੀ ਮਤਲਬ ਦਾ ਹਜ਼ਾਰ ਬੰਦੇ ਰੱਖਣਗੇ ਬਾਕੀ ਸਾਰੇ ਰੋਬੋਟਸ ਰੋਬੋਟਸ ਐ ਅਸਲੀ ਜੌਬ ਕ੍ਰिएशन ਐ ਐਨਸਿਲਰੀ ਤੇ ਮਾਈਕਰੋ ਤੇ ਮੀਡੀਅਮ ਇੰਡਸਟਰੀ ਦੇ ਵਿੱਚ ਸੋ ਜਿਹੜੀ ਮੈਂ ਜਿਹੜੀ ਕਹਿਣਾ ਚਾਹਣਾ ਕਿ ਜੇ ਤੁਸੀਂ ਪਿਛਲੇ 40 ਸਾਲ ਦਾ ਪਿਛਲੇ 40 ਸਾਲ ਨੂੰ ਦੇਖੀਏ ਜਿਆਦਾ ਦੂਰ ਨਹੀਂ ਪਿਛਲੇ 40 ਸਾਲ ਹੀ ਦੇਖ ਲਈਏ ਜਦੋਂ ਪੰਜਾਬ ਵਿੱਚ ਟਰਾਂਸਫਾਰਮੇਸ਼ਨ ਆਈ ਹੈ ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ ਬਾਦਲੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਮੈਂ ਜਦੋਂ ਪੜਦਾ ਹੁੰਦਾ ਸੀ ਬਠਿੰਡੇ ਜਾਂਦਾ ਹੁੰਦਾ ਸੀ ਉੱਠ ਦੀ ਗੱਡੀ ਤੇ ਜਾਂਦਾ ਹੁੰਦਾ ਸੀ ਮੇਰੇ ਆਪਣੇ ਟੇਮ ਦੇ ਵਿੱਚ ਦੇਖ ਲੋ 40 45 ਟਿੱਬੇ ਹੁੰਦੇ ਸੀ ਜੇ ਸੜਕ ਸੀ ਬਠਿੰਡੇ ਤੋਂ ਡੱਬ ਵਾਲੀ ਡੱਬ ਵਾਲੀ ਤੋਂ ਉੱਤੋਂ ਆਉਂਦੀ ਸੀ ਟਿੱਬੇ ਹੁੰਦੇ ਸੀ ਕਿ ਦਹਿਰਾ ਵੀ ਨਹੀਂ ਦਿਖਦੀਆਂ ਕਸੀਆਂ ਵੀ ਨਹੀਂ ਦਿਖਦੀਆਂ ਅੱਜ ਦੀ ਟਰਾਂਸਫਾਰਮੇਸ਼ਨ ਆਈ ਹੈ ਪਿਛਲੇ 50 ਸਾਲਾਂ ਚਾਹੀਏ ਜਿਹੜੇ ਆਪਣੇ ਪੰਜਾਬ ਵਿੱਚ ਇਹ ਉਹਨਾਂ ਦਾ ਆਰਕੀਟੈਕਟ ਕੌਣ ਹੈ ਆ ਟ੍ਰਾਂਸਫਰਮੇਸ਼ਨ ਦਾ ਇਸ ਅਕਾਲੀ ਦਲ ਜਿਹੜਾ ਆਪਾਂ ਆਪਾਂ ਪੋਜ਼ਿਟਿਵ ਜਿਹੜੀ ਗੱਲ ਹੈ ਆਪਣੀ ਕੌਮ 'ਚ ਇੱਕ ਕਮੀ ਹੈ ਆਪਣੀ ਕੌਮ 'ਚ ਇੱਕ ਕਮੀ ਹੈ ਆਪਾਂ ਭੰਡਦੇ ਇੱਕ ਦੂਜੇ ਨੂੰ ਬਹੁਤ ਨੈਗੇਟਿਵਿਟੀ ਦੂਜੇ ਦੇ 클래ਸ ਜਿਹੜੀ ਪੋਜ਼ਿਟਿਵ ਗੱਲ ਤਾਂ ਕਰਨੀ ਨਹੀਂ 네ਗੇਟਿਵ ਗੱਲ ਦੇ ਮਗਰ ਆਪਾਂ ਪੈ ਜਾਣਾ ਜਿੰਨੀ ਰੋਡ ਨੈਟਵਰਕ ਹੈ ਜਿੰਨਾ ਪਾਵਰ ਨੈਟਵਰਕ ਹੈ ਕਿੰਨਾ 에어 ਨੈਟਵਰਕ ਹੈ ਸਾਰਾ ਇਰੀਗੇਸ਼ਨ ਨੈਟਵਰਕ ਹੈ ਬਹੁਤ ਵੱਡਾ ਰੋਲ ਸ਼ੋਮਨੀ ਕਾਲੀ ਦਲ ਦਾ ਹੈ ਆਪਣੇ ਸਟੇਟ ਵਿੱਚ ਆ ਤੁਸੀਂ 40 ਸਾਲਾਂ ਚ ਤਕਰੀਬਨ 10 ਸਾਲ ਕਾਂਗਰਸ ਦਾ ਰਾਜ ਆਇਆ ਹੈ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਹੈ ਮੇਰੇ ਲੋਕਾਂ ਦਾ ਇੱਕ ਚੀਜ਼ ਨਹੀਂ ਤੁਸੀਂ ਗਿਣਾ ਸਕਦੇ ਸੀ ਹੁਣ ਆ ਵੀ ਆਇਆ ਬੇਸਿਕਲੀ ਪ੍ਰੋਬਲਮ ਕੀ ਹੈ ਜਿਹੜੀ ਮੈਂ ਜ ਸਰ ਇਹ ਬੁਢੀ ਜੀ ਬੈਠੇ ਸੀ ਮੈਂ ਕਹ ਰਿਹਾ ਸੀ ਡੈਮੋਕ੍ਰੇਸੀ ਦਾ ਫਾਇਦਾ ਵੀ ਹੁੰਦਾ ਹੈ ਤੇ ਨੁਕਸਾਨ ਵੀ ਹੁੰਦਾ ਹੈ ਡੈਮੋਕ੍ਰੇਸੀ ਵਿੱਚ ਆਪਾਂ ਕਿਤੇ ਕਿਤੇ ਉਸ ਲੀਡਰ ਨੂੰ ਚੁਣ ਲੈਨੇ ਆ ਜਿਹਦਾ ਨਾ ਕੋਈ ਵਿਜਨ ਹੈ ਨਾ ਪਲੈਨਿੰਗ ਹੈ ਉਹਨੂੰ ਪਤਾ ਕਿ ਜਿਹਦੇ ਮਿਸ਼ਨ ਨਾਲ ਨਹੀਂ ਆਉਂਦਾ ਮੈਂ ਸਟੇਟ ਨੂੰ ਅੱਗੇ ਲੈ ਕੇ ਜਾਣਾ ਕੈਪਟਨ ਸਾਹਿਬ ਬਣੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ ਤੁਸੀਂ ਦੇਖੋ ਪਹਿਲਾ ਟਨਿਓਰ ਲੈ ਲਓ ਜਾਂ ਦੂਜਾ ਟਨਿਓਰ ਲੈ ਲਓ ਕਿਲਾ ਫਾਰਮ ਹਾਊਸ ਬਣਾਇਆ ਉਹਨਾਂ ਨੇ ਤੇ ਬਸ ਨਾ ਨਿਕਲੇ ਨਾ ਗਏ ਨਾ ਮਿਲੇ 5 ਸਾਲ 10 ਸਾਲ ਪਹਿਲੇ 5 ਸਾਲ ਉਹਦੇ ਬਾਅਦ ਹੁਣ ਆ ਬਦਲਾ ਆਇਆ ਤੇ ਉਹ ਬਦਲਾ ਵੀ ਕੋਈ ਟੈਨਸ਼ਨ ਨਹੀਂ ਉਹਨੂੰ ਕੋਈ ਫਿਕਰ ਨਹੀਂ ਮੈਂ ਜੇ ਫਿਕਰ ਦੇਖਿਆ ਮੈਂ ਵੱਡੇ ਬਾਦਲ ਸਾਹਿਬ ਬਸ ਇੱਕ ਯੋ ਨੋ ਬੇਟਾ ਕਰਕੇ ਨਹੀਂ ਕਹ ਰਿਹਾ ਜੀ ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ ਜਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ ਕੀ ਕੀ ਕਰਨਾ ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ ਪੈਸ਼ਨ ਨਾ ਹੋਏ ਸਾਰੀ ਚੀਜ਼ ਪੈਸ਼ਨ ਵਾਲਾ ਹੈ ਅੱਛਾ ਇੱਕ ਹੋਰ ਗੱਲ ਹੈ ਜਿਵੇਂ ਮੈਂ ਕਿਹਾ ਪੈਸੇ ਦੀ ਲੋੜ ਹੀ ਨਹੀਂ ਹੁੰਦੀ ਥੋਡੇ ਕੋਲੇ ਆਈਡੀਆਸ ਚਾਹੀਦੇ ਐ ਪੈਸਾ ਆਈਡੀਆਸ ਦੇ ਮਗਰਮਗਰੀ ਆਉਂਦਾ ਹੈ ਹੁਣ ਹਾਈਵੇ ਬਣਾਉਣੇ ਐ ਥੋਡੇ ਕੋਲੇ ਆਪਣੇ ਕੋਲ ਪੈਸੇ ਨਹੀਂ ਤੁਸੀਂ ਤਾਂ ਆਈਡੀਆ ਅੱਜਕੱਲ੍ਹ ਆਈ ਪਲਾਨਿੰਗ ਤੁਸੀਂ ਕਰੋ ਤੇ ਮਗਰਮੈਂਟ ਇਨਵੈਸਟਮੈਂਟ ਆਈਂਦੀ ਪਾਵਰ ਪਲਾਂਟ ਚ ਅਸੀਂ ਕੀ ਹੈ ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤੋਂ ਕਾਲੀ ਦਲ ਦੀ ਸਰਕਾਰ ਨੇ ਲਾਏ ਅਕ ਜਿਹੜੇ ਕਹਿੰਦੇ ਸੀ ਇਨਕੁਆਰੀ ਕਰਾਵਾਂ ਇਨਕੁਆਰੀ ਕਿਉਂ ਨਹੀਂ ਕਰਾਉਂਦੇ ਕੌਕ ਨੂੰ ਪਤਾ ਹੈ ਹੁਣ ਚੁੱਪ ਕਿਉਂ ਹੋ ਜਾਂਦੇ ਸੋ ਜਿਹੜੀ ਹੈ ਜਿਹੜੀ ਮੈਂ ਕਹਿਣਾ ਚਾਹਣਾ ਦੋ ਤਿੰਨ ਗੱਲਾਂ ਮੈਂ ਤਾਂ ਇੱਕ ਜਿਹੜਾ ਲੀਡ ਕਰੂਗਾ ਸਿੰਗਾਪੁਰ ਬਣਾਇਆ ਇਕੱਲੇ ਇੱਕ ਬੰਦੇ ਨੇ ਦੁਬਈ ਜਿੱਥੇ ਤੇਲ ਵੀ ਨਹੀਂ ਆ ਆ ਜਿਹੜਾ ਸ਼ੇਖ ਹੁਣ ਕਿੰਗ ਹੈ ਇਹ ਇਹਨੇ ਖੜਾ ਕੀਤਾ 30 ਸਾਲ ਪਹਿਲੇ 40 ਸਾਲ ਪਹਿਲੇ ਤੁਸੀਂ ਦੁਬਈ ਜਾਂਦੇ ਸੀ ਨਾ ਉੱਥੇ ਤੁਸੀਂ ਕੁਝ ਨਹੀਂ ਹੁੰਦਾ ਸੀ ਮੰਲਾ ਜਿਹੜਾ ਗਏ ਉਹਨੇ ਕੁਝ ਵੀ ਨਹੀਂ ਹੁੰਦਾ ਸੀ ਦੁਬਈ 'ਚ ਅੱਜ 40 ਸਾਲ 'ਚ ਇੱਕ ਬੰਦੇ ਨੇ ਅੱਜ ਜਿਹੜੀ ਇੰਡੀਆ ਦੀ ਸਿਚੁਏਸ਼ਨ ਹੈ ਤੁਸੀਂ ਇੰਡੀਆ ਦੀ ਸਿਚੁਏਸ਼ਨ ਕੀ ਹੈ ਇੱਥੇ ਨੰਬਰ ਗੇਮ ਹੋ ਗਈ ਹੈ ਦੇਸ਼ ਵਿੱਚ ਜਿਹਦੇ ਐਮਪੀ ਜ਼ਿਆਦੇ ਉਹਦੀ ਬੋਲ ਬੱਲਾ ਅੱਜ ਤੁਸੀਂ ਜਿੰਨੀ ਇਨਵੈਸਟਮੈਂਟ ਹੈ ਦੇਸ਼ ਵਿੱਚ ਕੱਲੀ ਦੋ ਜਗ੍ਹਾ ਜਾ ਰਹੀ ਹੈ ਯੂਪੀ ਯਾ ਗੁਜਰਾਤ ਕੋਈ ਹੁੰਦਾ ਫੈਕਟਰੀ ਲੋਨ ਮੋਦੀ ਸਾਹਿਬ ਨੇ ਜਾ ਚੱਕਣਾ ਤੇ ਗੁਜਰਾਤ ਯੂਪੀ ਕਿਉਂਕਿ 80 ਐਮਪੀ ਹੋਣੇ ਆ ਤੁਸੀਂ ਜਾ ਕੇ ਦੇਖੋ ਕਿੰਨਾ ਫੰਡ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਦਾ ਜਿਹੜੀ ਡਿਵਲੂਸ਼ਨ ਦੀ ਗੱਲ ਕਰ ਰਿਹਾ ਚੀਮਾ ਸਾਹਿਬ ਤੁਸੀਂ ਗੱਲ ਕੀਤੀ ਸੀ ਆਪਾਂ ਨੂੰ ਜਿਹੜੇ ਟੈਕਸ ਜੀਐਸਟੀ ਇਕੱਠਾ ਹੋ ਕੇ ਜਾਂਦਾ ਉਥੇ ਤੇ ਸੈਂਟਰ ਕੋਈ ਆਪਣੇ ਉਹ ਸੈਂਟਰਲ ਜੀਐਸਟੀ ਤੋਂ ਕੋਈ ਡੈਵਲੂਸ਼ਨ ਵਾਸਤੇ ਭੇਜਦਾ ਹੁੰਦਾ ਸਟੇਟਾਂ ਨੂੰ ਦੇਣ ਵਾਸਤੇ ਫਾਰਮੂਲਾ ਐਜਾ ਬਣਾਇਆ ਉਹਨਾਂ ਨੇ ਕਿ ਮਿਹਨਤ ਕਰਨ ਵਾਲਿਆਂ ਨੂੰ ਤਾਂ ਪੈਸਾ ਆਉਂਦਾ ਨਹੀਂ ਟੈਕਸ ਦੇ ਨਾਲ ਨੂੰ ਆਉਂਦਾ ਨਹੀਂ ਜਿਹੜੇ ਨਹੀਂ ਟੈਕਸ ਦਿੰਦੇ ਉਹ ਬੇਸ ਕਦੇ ਉਹ ਪੈਸਾ ਜਰਾ ਜਾਂਦਾ ਉੱਥੇ ਹੈ ਤੇ ਅੱਜ ਮੈਂ ਤੁਸੀਂ ਰਿਪੋਰਟ ਕਢਾ ਲਓ ਲੇਟੈਸਟ ਡੈਵਲੂਸ਼ਨ ਯੂਪੀ ਦੀ ਸਟੇਟ ਦਾ ਟੈਕਸ ਲੱਗ ਹੈ ਜਿਹੜਾ ਮੁਫਤ ਭੇਜਦਾ ਯੂਪੀ ਨੂੰ 1 ਲੱਖ ਕਰੋੜ ਤੋਂ ਜ਼ਿਆਦਾ ਸਾਲ ਦਾ ਹੈ 1 ਲੱਖ ਕਰੋੜ ਤੁਸੀਂ ਲੇਟੈਸਟ ਫਿਗਰ ਵੀ ਕਢਾ ਲਓ 1 ਲੱਖ ਕਰੋੜ ਤੇ ਆਪਾਂ ਨੂੰ ਆਉਂਦਾ ਮਸਾਂ 8-9000 ਕਰੋੜ ਡਿਵੈਲੂਸ਼ਨ ਤੋਂ ਤੇ ਉੱਥੇ 1 ਲੱਖ ਕਰੋੜ ਹਰ ਸਾਲ ਤੇ ਕਿਉਂਕਿ ਹੁਣ ਉੱਥੇ ਇਹਨਾਂ ٹرسٹ ਏਰੀਆ ਸਾਰਾ ਕੁਝ ਯੂਪੀ ਹੁਣ ਇੱਥੋਂ ਪੰਜਾਬ ਦੇ ਡਿਸਟ੍ਰਿਕਟ ਲਿਸਟ ਕਿਉਂ ਭਜਣ ਲੱਗ ਗਏ ਹੁਣ ਮੈਂ ਇੱਕ ਦਿਨ ਮੈਂ yogi ji ਕੋਲੇ ਗਿਆ ਸੀ ਭੁੰਦੇ ਸਾਹਿਬ ਤੁਸੀਂ ਵੀ ਨਾਲ ਸੀ ਮਿਲਣਾ ਤੰਦੂ ਮਨਾ ਸਾਹਿਬ ਵੀ ਨਾਲ ਸੀ ਅਸੀਂ ਕਿਉਂਕਿ ਉੱਥੇ ਆਪਣੇ ਕਿਸਾਨਾਂ ਦਾ ਸਿੱਖ ਕਿਸਾਨਾਂ ਦਾ ਮਸਲਾ ਸੀ ਅਸੀਂ ਉਹ ਮਸਲਾ ਹੱਲ ਜਾਣ ਵਾਸਤੇ ਗਏ ਅਸੀਂ ਅੰਦਰੋਂ ਨੇ ਘਰੋਂ ਨਿਕਲ ਕੇ ਬਾਹਰ ਗਏ ਸਾਰੇ ਪੰਜਾਬ ਦੇ ਲੁਧਿਆਣੇ ਵਾਲੇ ਇੰਡਸਟਰੀਜ਼ ਬਾਹਰ ਖੜੇ ਸੀ ਉਹ ਮੈਨੂੰ ਦੇਖ ਕੇ ਸਾਡੇ ਘਬਰਾ ਹਰਿਆਣੇ ਕਿ ਮੈਂ ਕਿਹਾ ਇੱਥੇ ਕੀ ਕਰੀ ਜਾਨੂੰ ਕਹਿੰਦਾ yogi ji ਦਾ ਮੀਟਿੰਗ ਹੈ ਅਸੀਂ ਇੱਥੇ ਸ਼ਿਫਟ ਕਰ ਰਹੇ ਹਾਂ ਕਿਉਂ ਮੈਂ ਕਿਹਾ ਕਿਉਂ ਕਹਿੰਦੇ ਜੀ ਇੱਥੇ ਤਾਂ ਰਹਿਣਾ ਔਖਾ ਹੋਇਆ ਪਿਆ ਪੰਜਾਬ 'ਚ ਲਾਅ ਐਂਡ ਆਰਡਰ ਸਿਚੁਏਸ਼ਨ ਆ ਹੋਈ ਪਈ ਐ ਸੋ ਇਨਵੈਸਟਮੈਂਟ ਵਾਸਤੇ ਜੇ ਪੰਜਾਬ ਨੂੰ ਬਚਾਉਣਾ ਹੈ ਆਪਣੇ ਵਿੱਚ ਕਲੈਰਿਟੀ ਚਾਹੀਦੀ ਆ ਪੰਜ-ਛੇ ਚੀਜ਼ਾਂ ਦੀ ਇੱਕ ਐਸ ਸੂਬੇ ਦੀ ਅਗਵਾਈ ਕਿਹਨੂੰ ਦੇਣੀ ਐ ਜਿਹੜੀ ਥੋੜੇ ਸੂਝ ਜਿਹੜਾ ਬੰਦਾ ਵਿਜਨਰੀ ਹੋਏ ਫੋਕਸਡ ਹੋਏ ਜਿਹਦੇ ਵਿੱਚ ਪੈਸ਼ਨ ਹੋਏ ਪੰਜਾਬ ਨੂੰ ਅੱਗੇ ਲਿਜਾਂਦਾ ਸਭ ਤੋਂ ਜ਼ਰੂਰੀ ਇੱਕ ਮਨਮਾਨ ਇੱਕ ਬੰਦਾ ਹੁੰਦਾ ਹੈ ਜਿਹੜਾ ਮਾੜੀ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ ਹੈ ਤੇ ਇੱਕ ਬੰਦਾ ਇਹ ਜਾ ਹੁੰਦਾ ਨਕਮਾ ਜਿਹੜਾ ਪ੍ਰੋਫਿਟ ਵਾਲੀ ਕੰਪਨੀ ਨੂੰ ਜਮ੍ਹਾਂ ਡੋਬ ਦਿੰਦਾ ਸੋ ਪਹਿਲੇ ਤਾਂ ਲੀਡਰਸ਼ਿਪ ਦੂਜੀ ਗੱਲ ਜਿਹੜੀ ਰੀਜਨਲ ਪਾਰਟੀ ਹੈ ਮੋਸਟ ਇੰਪੋਰਟੈਂਟ ਜਿੰਨੇ ਵੀ ਧੱਕੇ ਤੁਸੀਂ ਗਿਣਾਏ ਆ ਪਾਣੀ ਦੇ ਹੋਏ ਕਿਸੇ ਕਿਤੇ ਆ ਸਾਰੇ ਧੱਕੇ ਨੈਸ਼ਨਲ ਪਾਰਟੀਆਂ ਨੇ ਕੀਤੇ ਆ ਭਾਵੇਂ ਪਾਣੀ ਦਾ ਏ ਉਹ ਨੈਸ਼ਨਲ ਪਾਰਟੀਆਂ ਦਾ ਤਾਂ ਰੀਜਨਲ ਪਾਰਟੀ ਦਾ ਫਰਕ ਹੀ ਆ ਜੋ ਇੰਤਰਾ ਗਾਂਧੀ ਨੇ ਕਿਹਾ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉਹਦੇ ਕੋਈ ਮੁੱਖ ਮੰਤਰੀ ਹਿੰਮਤ ਨਹੀਂ ਸੀ ਕਿ ਪਿੱਛੇ हट ਜੇ ਹੁਣ ਜੋ ਕੇਜਰੀਵਾਲ ਨੇ ਕਿਹਾ ਹੈ ਭਗਵੰਤ ਮਾਨ ਕੋਈ ਕਹਿ ਸਕਦਾ ਹੈ ਉਵੇਂ ਜੋ ਬੀਜੇਪੀ ਦੇ ਭਾਈ ਕਮਾਨ ਨੇ ਕਿਹਾ ਹੈ ਉਹ ਹੀ ਇਥੋਂ ਦੇ ਯੂਨਿਟ ਕਹਣਗੇ ਅਸੀਂ ਆ ਇਕੱਲੇ ਜਿਹੜਾ ਜੇ ਕੋਈ ਪੰਜਾਬ ਦੇ ਜਦੋਂ ਗੱਲ ਹੋ ਰਹੀ ਸੀ ਨਾ ਪੰਜਾਬ ਦੇ ਮੁੱਦੇ ਉਤੇ ਇਕੱਲਾ ਕਿਉਂ ਕਾਲੀ ਦਲ ਬੋਲਦਾ ਹੈ ਕਿਉਂਕਿ ਕਾਲੀ ਦਲ ਵਾਸਤੇ ਪੰਕਲਾ ਪੰਜਾਬ ਹੈ ਨੈਸ਼ਨਲ ਪਾਰਟੀਆਂ ਦਾ ਇੰਟਰਸਟ ਬਹੁਤੋਂ ਦੇਖਣਗੇ ਹਰਿਆਣਾ ਨਾਲ ਕੀ ਹੋਇਆ ਸਰੋਜੇ ਰਾਜਸਥਾਨ ਨਾਲ ਹੁਣ ਪਾਣੀ ਵਾਸਤੇ ਆਪਾਂ ਕਹੀਏ ਵਾਪਸ ਲੜੀਏ ਕਿ ਸਾਨੂੰ ਰਾਜਸਥਾਨ ਦੇ ਪਾਣੀ ਨੂੰ ਬਸ ਪੈਸਾ ਦਿਓ ਜਾਂ ਸਾਨੂੰ ਵਾਪਸ ਕਰੋ ਕੱਲੇ ਅਸੀਂ ਕਹਿ ਸਕਾਂਗੇ ਨਾ ਕਾਂਗਰਸ ਕਹਿ ਸਕੂਗੀ ਨਾ ਦੂਜੇ ਪਾਰਟੀਆਂ ਕਹਿ ਸਕਣਗੇ ਕਿਉਂਕਿ ਇਸ ਨੂੰ ਨਾ ਰਾਜਸਥਾਨ ਸਾਡਾ ਉੱਡ ਜੂਗਾ ਸੋ ਇੰਪੋਰਟੈਂਟ ਰੀਜਨਲ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਬਹਗੀਆਂ ਸਟਰੋਂਗ ਉੱਥੇ ਉੱਥੇ ਰੀਜਨਲ ਐਸਪੀਰੇਸ਼ਨ ਵੀ ਸਟਰੋਂਗ ਰਹੀਆਂ ਹੈ ਉਨ੍ਹਾਂ ਦੀ ਪਾਵਰ ਵੀ ਰਹੀ ਹੈ ਜਿੱਥੇ ਰੀਜਨਲ ਪਾਰਟੀ ਕਮਜ਼ੋਰ ਹੋ ਗਈਆਂ ਉਹ ਸਿੱਧਾ ਕੰਟਰੋਲ ਨੈਸ਼ਨਲ ਪਾਰਟੀ ਸੋ ਇੱਕ ਲੀਡਰਸ਼ਿਪ ਕੌਣ ਲੈ ਗਏ ਕਰੂਗਾ ਰੀਜਨਲ ਪਾਰਟੀ ਨੂੰ ਸਟਰੈਂਥਨ ਕਰੋ ਤੇ ਪੰਜਾਬ ਸੂਬੇ ਵਿੱਚ ਜਿਹੜਾ ਕੋਈ ਲੀਡਰ ਹੋਊਗਾ ਜਾਂ ਰੀਜਨਲ ਪਾਰਟੀ ਹੋਊਗੀ ਉਹਦਾ ਇੰਟਰਸਟ ਹੀ ਹੋਣਾ ਸਭ ਤੋਂ ਵੱਡਾ ਇੰਟਰਸਟ ਹੋਣਾ ਹੈ ਕਿ ਆਪਣੇ ਸੂਬੇ ਵਿੱਚ ਇਨਫਰਾਸਟ੍ਰਕਚਰ ਬਣਾਇਆ ਜਾਏ ਆਪਣੇ ਸੂਬੇ 'ਚ ਗਰੋਥ ਹੋਏ ਕਿਉਂਕਿ ਉਹਦਾ ਸਾਰਾ ਕੁਝ ਨਿਰਭਰ ਉਸ ਕੰਮ ਤੇ ਹੁੰਦਾ ਹੈ ਇੱਕ ਜਿਹੜੀ ਵੱਡੀ ਹੁਣ ਕਮੀ ਆਪਣੇ ਦੇਸ਼ ਚ ਹੈਗੀ ਐ ਨੰਬਰ ਗੇਮ ਚ ਇੰਨਾ ਪੈ ਗਏ ਐ ਹੁਣ 12 13 ਐਮਪੀ ਐ 12 13 ਐਮਪੀ ਦਾ ਕੋਈ ਹੁਣ ਵੈਲਿਊ ਨਹੀਂ ਸਮਝਦੇ ਦੂਜੇ ਸੂਬਿਆਂ ਚ ਜਿੱਥੇ 80 ਐ ਸਾਰਾ ਕੰਮ ਹੀ ਉੱਥੇ ਹੁੰਦਾ ਸੋ ਮੇਰੇ ਕੋਲ ਕਈ ਕਾਫੀ ਗੱਲਾਂ ਕਰਨ ਵਾਲੀਆਂ ਸੀ ਪਰ ਕਿਉਂਕਿ ਬਹੁਤ ਜ਼ਰੂਰੀ ਕਿ ਮੈਂ ਦਿੱਲੀ ਪਹੁੰਚਣਾ ਮੇਰੇ ਕੋਲ ਕਈ ਪੁਰਾਣੇ ਸਾਡੇ ਪ੍ਰੋਗਰਾਮ ਦਿੱਤੇ ਸੀ ਮੈਂ ਹੁਣੀ ਡਰਾਈਵ ਕਰਨਾ ਸੋ ਮੈਂ ਕਨਕਲੂਡ ਕਰਨਾ ਚਾਹਣਾ ਐ ਦੇਖੋ ਬਹੁਤ ਵਧੀਆ ਡਿਸਕਸ਼ਨ ਹੋਇਆ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਤਾਂ ਪੰਜਾਬ ਵਿੱਚ ਪੋਜ਼ਿਟਿਵਿਟੀ ਹੋਣ ਦੀ ਲੋੜ ਹੈ ਆਪਾਂ ਨੈਗੇਟਿਵ ਬੜੇ ਬੰਦੇ ਆਪਾਂ ਨੈਗੇਟਿਵ ਕਿਸੇ ਸੂਬਾ ਆਪਣੇ ਕੋਈ ਕੋਈ ਸੂਬੇ ਦੇ ਲੋਕ ਆਪਣੇ ਸੂਬੇ ਨੂੰ ਬਦਨਾਮ ਨਹੀਂ ਕਰਦੇ ਜਿੰਨਾ ਪੰਜਾਬੀ ਆਪਣੇ ਸੂਬੇ ਨੂੰ ਬਦਨਾਮ ਕਰਦਾ ਆਪਣੇ ਤੋਂ ਵੱਧ ਨਸ਼ਾ ਗੁਆਚਾ ਹੈ ਆਪਣੇ ਤੋਂ ਵੱਧ ਨਸ਼ਾ ਮਹਾਰਾਸ਼ਟਰਾ ਚ ਹੈ ਆਪਣੇ ਤੋਂ ਵੱਧ ਨਸ਼ਾ ਹਰਿਆਣੇ ਚ ਹੈ ਪੁੰਦਰ ਸਾਹਿਬ ਨੂੰ ਤੁਸੀਂ ਯਾਦ ਪੁੰਦਰ ਸਾਹਿਬ ਉਹ ਬਾਈ ਇਲੈਕਸ਼ਨ ਹਰਿਆਣਾ ਇੱਕ ਹੀ ਗਏ ਸੀ ਅਸੀਂ ਕਈ ਸਾਲ ਦੀ ਗੱਲ ਹੈ ਉੱਥੇ ਭੀਮ ਭੁਖੀ ਓਪਨ ਹੈ ਰਾਸਥਾਨ ਚੱਲ ਜਾਓ ਓਪਨ ਹੈ ਨਸ਼ਾ ਵੱਧ ਆਪਣੇ ਤੋਂ ਹੈ ਪਰ ਆਪਣੇ ਸਾਰੇ ਲੱਗ ਗਏ ਪੰਜਾਬ ਨਸ਼ੇੜੀ ਹੈ ਜੀ ਸਾਡੀ ਜਮਾਨੀ ਨਸ਼ੇੜੀ ਹੈ ਜੀ ਅਸੀਂ ਨਸ਼ੇੜੀਆਂ ਸੀ ਕਰ ਕਰਕੇ ਇੰਨਾ ਬਦਨਾਮ ਕਰਤਾ ਕਿ ਦੁਨੀਆ ਵਿੱਚ ਹੁਣ ਆਪਣ ਸੋਚਦੇ ਕਿ ਸਿੱਖ ਜਿਹੜੇ ਹੈਗੇ ਜਿੱਥੇ ਰਹਿੰਦੇ ਉਹ ਸਾਰੇ ਨਸ਼ੇੜੀ ਹੈ ਮੈਂ ਜਦੋਂ ਬੰਬੇ ਗਿਆ ਸੀ ਇਨਵੈਸਟਮੈਂਟ ਲੈਣ ਵਾਸਤੇ ਸਨ ਫਾਰਮਰ ਕੰਪਨੀਆ ਵਰਲਡ ਇੰਡੀਆ ਦੀ ਸਭ ਤੋਂ ਬਿਗੇਸਟ ਫਾਰਮਰ ਕੰਸਲੋਟਿਕਲ ਕੰਪਨੀ ਉਹਦੇ ਚੇਅਰਮੈਨ ਕੋਲੇ ਬੈਠਾ ਸੀ ਮੈਨੂੰ ਕਹਿੰਦਾ ਕਿ ਫੈਕਟਰੀ ਤਾਂ ਲਾ ਦਾਂਗੇ ਜੀ ਪਰ ਉਥੇ ਲੇਬਰ ਮਿਲ ਜੂ ਸਾਨੂੰ ਕੰਮ ਕਰਨ ਵਾਸਤੇ ਮੈਂ ਕਿਹਾ ਕਿਉਂ ਕਹਿੰਦਾ ਮੈਂ ਅਸੀਂ ਦੇਖਿਆ ਕਿ ਸਪੜਿਆ ਕਿ ਸਾਰੇ ਨਸ਼ੇ ਕਰਦੇ ਆ ਚੇਅਰਮੈਨ ਆਫ ਸਨ ਫਾਰਮਰ ਕੰਪਨੀ ਬੰਬੇ ਵਿਜਿਟਰ ਵਿਚ ਇਜ਼ ਅ ਬਿਲੀਅਨ ਡਾਲਰ ਕੰਪਨੀ ਨੇ ਮੈਂ ਆਗਜ਼ਿਕਲ ਕੀਤਾ ਹੁਣ ਆਪਾਂ ਕਹਿਣ ਲੱਗੇ ਆਪਾਂ ਤਾਂ ਬਸ ਬਾਜੀ ਕਰਜ਼ਾਈ ਹੋ ਗਏ ਨੰਗ ਹੋ ਗਏ ਸਾਰੇ ਜਿਹਨੇ ਇਨਵੈਸਟਮੈਂਟ ਕਰਨੀ ਹੈ ਜੇ ਉਹਨੂੰ ਪਤਾ ਲੱਗਿਆ ਕਿ ਆਪ ਸੁਬਾਹ ਹੀ ਪਹਿਲਾਂ ਖਤਮ ਹੋਇਆ ਪਿਆ ਇੱਥੇ ਇਨਵੈਸਟਮੈਂਟ ਕਿਉਂ ਕਰਨ ਚਲੀਏ ਜਿਹੜੇ ਇੰਡਸਟਰੀਅਲਿਸਟ ਹਨ ਭਾਵੇਂ ਉਹਨਾਂ ਪੱਲੇ ਕੁਛ ਨਾ ਹੋਏ ਮਰਸਡੀਜ਼ ਗੱਡੀ ਰੱਖਣਗੇ ਉਹ ਕਿਉਂ ਉਹ ਕਿਉਂ ਕਿ ਬੈਂਕ ਕੋਲੇ ਜਾਣਗੇ ਨਾ ਬੈਂਕ ਮੈਨੇਜਰ ਦੇਖੂਗਾ ਯਾਰ ਗੱਡੀ ਤਾਂ ਵੱਡੀ ਹੈ ਪੈਸਾ ਕਾਫੀ ਹੋਣਾ ਹੈ ਦੇ ਕੋਲੇ ਭਾਵੇਂ ਜੇਬ ਖਾਲੀ ਹੋਏ ਲੋਨ ਦੇ ਦੂ ਜੇ ਤੁਸੀਂ ਟੁੱਟੀ ਜੀ ਮਰੂਤੀ ਤੇ ਜਾਉਂਗੇ ਕਹੋਗੇ ਸਾਨੂੰ ਇੰਨੇ ਕਰੋੜ ਚਾਹੀਦੇ ਤਾਂ ਬੈਂਕ ਕੋਲੇ ਜਾ ਕੇ ਦੇਖਣੇ ਆ ਤਾਂ ਇਹਨੂੰ ਦੇ ਦੇ ਦੀ ਲੋੜ ਦੀ ਸੋ ਪਹਿਲੇ ਆਪਾਂ ਆਪਣੇ ਵਿੱਚ ਪੋਜ਼ਿਟਿਵ ਲਈਏ ਮੈਂ ਨਾਲੇ ਮੇਰੇ ਨਾਲ ਕਨਵੈਸਟ ਵੀ ਰਹਿਗੇ ਡੈਟ ਦੋ ਕਿਸਮ ਦਾ ਡੈਟ ਹੁੰਦਾ ਹੈ ਪ੍ਰੋਡਕਟਿਵ ਡੈਟ ਤੇ ਨੋਨ ਪ੍ਰੋਡਕਟਿਵ ਡੈਟ ਅਕਾਲੀ ਦਲ ਦੇ ਟਿਨਯੌਰ ਚ ਅਸੀਂ ਪ੍ਰੋਡਕਟਿਵ ਡੈਟ ਲਿੱਤਾ ਸੀ ਮਤਲਬ ਉਹਦੇ ਨਾਲ ਇਨਫਰਾਸਟ੍ਰਕਚਰ ਬਣਾਇਆ ਸੀ ਅਸੀਂ ਜਿੰਨੀ ਇਨਫਰਾਸਟ੍ਰਕਚਰ ਬਣਿਆ ਭਾਵੇਂ ਸੀਵਰੇਜ ਦਾ ਕੰਮ ਆ ਭਾਵੇਂ ਫਲਾਈਓਵਰਸ ਆ ਸਾਰੇ ਪ੍ਰੋਡਕਟਿਵ ਡੈਟ ਨਾਲ ਉਹਦੇ ਨਾਲ ਕੀ ਹੋਇਆ ਪ੍ਰੋਡਕਟਿਵ ਡੈਟ ਲੋਨ ਨਾਲ ਜੀਡੀਪੀ ਗਰੋਥ ਹੋਈ ਜੀਡੀਪੀ ਗਰੋਥ ਦੀ ਸਾਡੀ ਗਰੋਥ ਰੇਟ ਤੁਸੀਂ ਸਾਡੇ ਟਾਈਮ ਤੋਂ ਦੇਖ ਲਓ ਤੇ ਹੁਣ ਦੇਖ ਲਓ ਤੇ ਜਿਹੜਾ ਡੈਟ ਟੂ ਜੀਡੀਪੀ ਰੇਸ਼ੋ ਗਿਨਿਆ ਜਾਂਦਾ ਜਦੋਂ 2007 ਸਾਡੀ ਸਰਕਾਰ ਸੀ 46% ਸੀ ਡੈਟ ਟੂ ਜੀਡੀਪੀ ਰੇਸ਼ੋ ਅਸੀਂ ਲਿਆ ਕੇ 5 ਸਾਲਾਂ 'ਚ 32% ਤੇ ਲੱਗੇ ਲਾਸਟ ਈਅਰ ਕਿਉਂਕਿ ਗਵਰਨਮੈਂਟ ਆਫ ਇੰਡੀਆ ਦੀ ਪਾਲਿਸੀ ਸੀ ਕਿ ਜਿਹੜਾ ਪਾਵਰ ਰਿਫਾਰਮਸ ਵਾਸਤੇ ਜਿਹੜਾ ਪਾ ਬਿਜਲੀ ਬੋਰ ਦਾ ਡੈਟ ਹੈ ਉਹ ਸਾਨੂੰ ਆਪਣੇ ਬੈਲੈਂਸ ਸ਼ੀਟ 'ਚ ਲੈਣਾ ਪਿਆ ਬਿਜਲੀ ਬੋਰ ਨੂੰ ਡੈਟ ਫ੍ਰੀ ਕਰਨ ਵਾਸਤੇ ਉਹ 올 ਇੰਡੀਆ ਦਾ ਸਕੀਮ ਸੀ ਕੋਨਸੈਂਟਿਵ ਦਿੰਦੇ ਸੀ ਉਹ ਇੱਕ ਹੋਰ ਡੈਟ ਇੱਕ ਆਪਣਾ 30 ਸਾਲ ਦਾ ਜਿਹੜਾ ਹਿਸਟੋਰਿਕ ਪਰਚੇਸ ਸਪੇਲ ਦਾ ਅਕਾਊਂਟ ਨਹੀਂ ਹੋਇਆ ਸੀ ਉਹਦੇ ਨਾਲ ਜਿਹੜੀ ਲਾਇਸੈਂਸ ਸੀ ਗਵਰਨਮੈਂਟ ਆਫ ਇੰਡੀਆ ਦੇ ਉਹ ਆ ਗਏ ਸਾਡੇ ਦੇ ਉੱਤੇ ਨਹੀਂ ਤਾਂ ਵੀ ਇਟ ਵਾਟਡ ਡਾਊਨ ਫਰਮ 46 ਟੂ 32 ਅੱਜ ਦੇਖੋ ਕਿੱਥੇ ਲੈ ਗਿਆ ਵਾਪਸ ਕਿਉਂਕਿ ਹੁਣ ਪੈਸਾ ਜਿਹੜਾ ਲੈ ਰਹੇ ਆ ਥਨਕਾਵਾਂ ਵਾਸਤੇ ਐਡਵਰਟਾਈਜ਼ਮੈਂਟ ਵਾਸਤੇ ਹਜ਼ਾਰ ਕਰੋੜ ਰੁਪਿਆ ਹੁਣ ਅਨਪ੍ਰੋਡਕਟਿਵ ਡੈਟ ਹੈ ਜਿਹੜਾ ਡੇਂਜਰਸ ਹੈ ਸਟੇਟ ਵਾਸਤੇ ਪ੍ਰੋਡਕਟਿਵ ਡੈਟ ਜੇ ਹੋਏ ਨਾ ਦੁਨੀਆ ਪੈਸੇ ਦੇ ਲੋਨ ਦੇ ਬਿਗੈਰ ਚੱਲਦੀ ਹੈ ਜਿਵੇਂ ਸਭ ਤੋਂ ਜ਼ਿਆਦਾ ਲੋਨ ਜੇ ਤੁਸੀਂ ਦੇਖੋਗੇ ਕਿਸੇ ਇਨਸਾਨ ਤੇ ਅੰਬਾਨੀ ਦੇ ਸਰਤੇ ਆ ਪਰ ਉਹ ਪ੍ਰੋਡਕਟਿਵ ਡੈਟਾ ਉਹ ਲੋਨ ਲੈ ਕੇ ਉਹ ਹੋਰ ਕੰਮ ਉਧਾਰਿਆ ਸੋ ਆਪਾਂ ਨੂੰ ਐਨਐਸ ਕਰਨਾ ਚਾਹੀਦਾ ਹੈ ਆਪਣੇ ਸਟੇਟ ਦੀ ਸਿਚੁਏਸ਼ਨ ਤੇ ਮੈਂ ਕਹਿਣਾ ਚਾਹਣਾ ਪੋਜ਼ਿਟਿਵ ਰਹੀਏ ਲੀਡਰਸ਼ਿਪ ਸਹੀ ਚੂਜ਼ ਕਰ ਲਈਏ ਪਾਰਟੀ ਸਹੀ ਚੂਜ਼ ਕਰ ਲਈਏ ਜਿਹੜੀ ਆਪਣੇ ਸੂਬੇ ਦੀ ਹਮਦਰਦ ਹੈ ਤੇ ਇਨਫਰਾਸਟ੍ਰਕਚਰ ਤੇ ਜੋਰ ਲਾਈਏ ਤੇ ਇੰਡਸਟਰੀਅਲਾਈਜੇਸ਼ਨ ਫੂਡ ਪ੍ਰੋਸੈਸਿੰਗ ਤੇ ਜੋੜ ਲਾਈਏ ਤੇ ਮੈਂ ਕਹਿਣਾ ਵੀ ਹੈਵ ਅ ਫਿਊਚਰ